So in this lecture, I'll talk about resume building. ਆਪਾਂ ਪਿਛਲੇ ਕੁਝ ਲੈਕਚਰਸ ਵਿੱਚ ਗੱਲ ਕੀਤੀ ਸੀ AI ਬਾਰੇ, and I think we discussed how to tackle AI questions in the interview, right? So ultimately our goal is to get a job. ਪਰ ਹੁਣ ਜੌਬ ਲਈ ਇੰਟਰਵਿਊ ਸਿਕਿਉਰ ਕਰਾਂਗੇ ਪਹਿਲਾਂ, ਰਾਈਟ? ਤੁਸੀਂ ਇੰਟਰਵਿਊ ਲਈ ਜਿੰਨਾ ਮਰਜ਼ੀ ਹੁਣ ਪ੍ਰਿਪੇਅਰ ਕਰ ਰਹੇ ਹੋ, but the first goal is to actually secure an interview. ਤੁਸੀਂ HR ਤੁਹਾਨੂੰ ਇੰਟਰਵਿਊ ਲਈ ਬੁਲਾਏਗਾ, ਤਦੇ ਤੁਸੀਂ ਇੰਟਰਵਿਊ ਦਿਓਗੇ ਔਰ ਆਪਣੇ ਸਕਿੱਲਸ ਉਹਨਾਂ ਸਾਹਮਣੇ ਰਿਪਰੈਜ਼ੈਂਟ ਕਰ ਪਾਓਗੇ, right? So the first step is to secure an interview, and when you pass that interview, you get the job. So just for the perspective, when we talk about FANG companies, right? FANG companies ਕਿਹੜੀਆਂ ਨੇ? Facebook, Apple, then you have Amazon, Netflix, and Google, big companies. Even some other big companies apart from FANG. ਇਹਨਾਂ ਕੋਲ ਜਿਹੜੀਆਂ ਮੰਨ ਲਓ ਐਂਟਰੀ ਲੈਵਲ ਦੀਆਂ ਪੋਜੀਸ਼ਨਸ ਨੇ, ਹਰ ਇੱਕ ਪੋਜੀਸ਼ਨ ਲਈ 5000 ਤੋਂ 20,000 ਤੋਂ ਵੱਧ ਲੈ ਕੇ 20,000 ਤੋਂ ਉੱਪਰ ਤੱਕ ਉਹਨਾਂ ਕੋਲ ਕੈਂਡੀਡੇਟਸ ਆਉਂਦੇ ਨੇ ਇੱਕ ਇੱਕ ਪੋਜੀਸ਼ਨ ਲਈ। ਐਂਡ ਵਿਦਇਨ ਡੇਜ਼ ਉਹ ਕੋਈ ਵੀ ਜੌਬ ਜਿਹੜੀ ਪੋਸਟ ਕਰਦੇ ਨੇ, ਚਾਹੇ ਆਪਣੀ ਵੈਬਸਾਈਟ ਤੇ ਜਾਂ ਫਿਰ ਆਨਲਾਈਨ ਮੀਡੀਆ ਪਲੇਟਫਾਰਮਸ ਨੇ, ਸੋਸ਼ਲ ਪਲੇਟਫਾਰਮਸ ਨੇ ਜਿਵੇਂ LinkedIn, ਉਹਨਾਂ ਉੱਪਰ ਜੌਬ ਪਾਉਂਦੇ ਨੇ ਫॉर the candidates, ਕਿਆ ਜੌਬ ਡਿਸਕ੍ਰਿਪਸ਼ਨ ਹੈ, and they invite the candidates. Within days ਉਹਨਾਂ ਕੋਲ ਜਿਹੜੇ ਐਪਲੀਕੈਂਟਸ ਨੇ, ਉਹ ਹਜ਼ਾਰਾਂ ਦੀ ਗਿਣਤੀ ਵਿੱਚ ਆ ਜਾਂਦੇ ਨੇ, right? So it's very difficult. You are one of the thousand candidates applying for that one job. ਤੁਸੀਂ ਹਜ਼ਾਰਾਂ ਵਿੱਚੋਂ ਇੱਕ ਕੈਂਡੀਡੇਟ ਹੋ ਜਿਹੜੇ ਉਸ ਜੌਬ ਲਈ ਅਪਲਾਈ ਕਰਦੇ ਹੋ, ਇਸ ਲਈ ਤੁਹਾਡਾ ਕੰਪੀਟੀਸ਼ਨ ਉਹ ਸਾਰੇ ਨੇ। ਸੋ ਉਹਨਾਂ ਸਾਰਿਆਂ ਨੂੰ ਬੀਟ ਕਰਕੇ ਪਹਿਲਾ ਪ੍ਰੋਸੈਸ ਹੈ ਕਿ ਤੁਸੀਂ ਇੰਟਰਵਿਊ ਲਈ ਸਿਲੈਕਟ ਹੋਣਾ itself is challenging. And typically ਜਿਹੜੀਆਂ ਬਹੁਤ ਵੱਡੀਆਂ ਕੰਪਨੀਆਂ ਨੇ, ਉਹਨਾਂ ਦਾ ਜਿਹੜਾ ਇੰਟਰਵਿਊ ਲਈ ਸਿਲੈਕਸ਼ਨ ਪ੍ਰੋਸੈਸ ਹੈ, ਉਹਦੇ ਵਿੱਚ ਇੱਕ ਜਿੰਨੇ ਉਹਨਾਂ ਦੇ ਕੈਂਡੀਡੇਟਸ ਅਪਲਾਈ ਕਰਦੇ ਨੇ, ਉਹਦਾ 1% ਤੋਂ ਘੱਟ ਹੀ ਇੰਟਰਵਿਊ ਲਈ ਸਿਲੈਕਟ ਹੁੰਦਾ ਹੈ। ਫਾਈਨਲੀ ਜਿਹੜਾ ਇੰਟਰਵਿਊ ਲਈ ਸਿਲੈਕਟ ਹੁੰਦਾ ਹੈ, ਉਹਦੇ ਕਈ ਰਾਊਂਡ ਆਫ ਇੰਟਰਵਿਊਜ਼ ਹੁੰਦੇ ਨੇ, ਜਿਨ੍ਹਾਂ ਵਿੱਚ ਉਹ ਆਪਣੇ ਲਈ ਇੱਕ ਫਾਈਨਲ ਕੈਂਡੀਡੇਟ ਸਿਲੈਕਟ ਕਰਦੇ ਨੇ। So this entire process is very challenging, okay? Now ਉਹ ਸਟੈਪ ਕਿ ਆਪਾਂ ਇੰਟਰਵਿਊ ਸਿਕਿਉਰ ਕਿੱਦਾਂ ਕਰਨੀ ਹੈ। ਸੋ ਫॉਰ ਤੁਹਾਡੇ ਵਿੱਚੋਂ ਬਹੁਤ ਸਾਰੇ ਇਦਾਂ ਦੇ ਸਟੂਡੈਂਟ ਹੋਣਗੇ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੰਪਲੀਟ ਕਰਨੀ ਹੈ, ਰਾਈਟ, ਰੀਸੈਂਟਲੀ ਜਾਂ ਫਿਰ ਇੱਕ ਜਾਂ 2 ਸਾਲਾਂ ਵਿੱਚ ਕਰ ਲੈਣਗੇ, right? So do we have students from bachelors here? ਕੋਈ ਬੈਚਲਰ ਦੇ ਸਟੂਡੈਂਟ ਨੇ ਆਪਣੇ ਕੋਲ? ਸੋ ਯਾ, ਸੋ ਜਦੋਂ ਤੁਸੀਂ ਬੈਚਲਰਸ ਕੰਪਲੀਟ ਕਰ ਲੋਗੇ, you would be searching for job, right? So job ਲਈ ਤੁਸੀਂ ਫਿਰ ਆਪਣੇ ਰੈਜ਼ਿਊਮੇਜ਼ ਉਹਨਾਂ ਨੂੰ ਸੈਂਡ ਕਰੋਗੇ and you will try to secure an interview ਕਿ ਤੁਹਾਨੂੰ ਕੋਈ ਕਾਲ ਆਏ ਇੰਟਰਵਿਊ ਲਈ। So you submit your resume to interview. What does that resume do for you? ਹੁਣ resume ਹੈ ਕੀ ਔਰ ਕਿਉਂ ਜ਼ਰੂਰੀ ਹੈ? How many of you have seen Shark Tank? ਤੁਹਾਡੇ ਚੋਂ ਕਿੰਨਿਆਂ ਨੇ Shark Tank ਦੇਖਿਆ ਹੈ? I think Sony TV ਤੇ ਆਉਂਦਾ ਹੈ। Yeah.
Yeah, good many of you have seen Shark Tank. So ਉਹਦੇ ਵਿੱਚ ਕੀ ਹੁੰਦਾ ਹੈ ਕਿ ਕੰਪਨੀਆਂ ਜਿਹੜੀਆਂ ਨੇ ਜਾਂ ਫਰਮਸ ਨੇ, ਉਹ ਆਪਣਾ ਪ੍ਰੋਡਕਟ ਲੈ ਕੇ ਜਾਂਦੀਆਂ ਨੇ ਇਨਵੈਸਟਰਸ ਕੋਲ, right? So they present a pitch. ਉਹ ਆਪਣਾ ਪ੍ਰੋਡਕਟ ਜਿਹੜਾ ਹੈ ਉਹ ਪਿਚ ਕਰਦੇ ਨੇ, ਆਪਣੀ ਸਰਵਿਸਿਜ਼ ਪਿਚ ਕਰਦੇ ਨੇ। ਉਹਨਾਂ ਨੂੰ ਦੱਸਦੇ ਨੇ ਕਿ ਅਸੀਂ ਇਹ ਕਰਦੇ ਹਾਂ, ਸਾਡੇ ਸਰਵਿਸਿਜ਼ ਇਹ ਨੇ, ਸਾਡੇ ਪ੍ਰੋਡਕਟ ਇਹ ਨੇ, and if the investors like it, ਉਹ ਉਹਨਾਂ ਦੇ ਫਿਰ ਇਨਵੈਸਟ ਕਰਦੇ ਨੇ। So understand it like this ਕਿ resume is your pitch. Resume ਵੀ ਤੁਹਾਡੀ ਪਿਚ ਹੈ, but the product that you are trying to sell to the company is you. ਉਸ ਵੇਲੇ ਉਹ ਪ੍ਰੋਡਕਟ ਜਿਹੜਾ ਤੁਸੀਂ ਹੋ, ਤੁਸੀਂ ਆਪਣੇ ਆਪ ਨੂੰ ਇਨ ਦਾ ਬੈਸਟ ਵੇ ਉਸ ਕੰਪਨੀ ਨੂੰ ਸੈਲ ਕਰਨਾ ਹੈ, ਟੈਲਿੰਗ ਕਿ ਤੁਸੀਂ ਉਹਨਾਂ ਦੀ ਕੰਪਨੀ ਲਈ ਬੈਸਟ ਹੋ, ਉਹ ਤੁਹਾਨੂੰ ਆਪਣੀ ਕੰਪਨੀ ਵਿੱਚ ਰੱਖਣ। So it's your pitch. ਨਾ ਉਹਨਾਂ ਨੇ ਤੁਹਾਨੂੰ ਮਿਲਿਆ ਹੈ, ਨਾ ਤੁਸੀਂ ਉਹਨਾਂ ਨੂੰ ਹਾਲੇ ਮਿਲਿਆ। So this is your first interaction. Interview ਦੇ ਅੱਗੇ ਪ੍ਰੋਸੈਸ ਵਿੱਚ ਜਾਂਦੇ ਹੋ, ਰਾਈਟ? ਨਾਓ ਮੈਂ ਪਹਿਲਾਂ ਕਿਹਾ ਸੀ ਪਿਛਲੀ ਸਲਾਈਡ ਵਿੱਚ that for one position there are thousands of candidates. ਇੱਕ ਪੋਜੀਸ਼ਨ ਲਈ ਕਈ ਹਜ਼ਾਰਾਂ ਕੈਂਡੀਡੇਟ ਹੁੰਦੇ ਨੇ। ਹੁਣ ਜਿਹੜੇ ਰਿਕਰੂਟਰ ਹੁੰਦੇ ਨੇ ਜਾਂ ਜਿਹੜਾ hiring manager on the other end, ਜਿਹੜਾ ਤੁਹਾਡਾ ਰੈਜ਼ਿਊਮੇ ਪੜ੍ਹ ਰਿਹਾ ਹੈ, ਉਹਦੇ ਕੋਲ ਬਹੁਤ ਟਾਈਮ ਨਹੀਂ ਹੁੰਦਾ ਕਿਉਂਕਿ ਉਸਨੇ ਬਹੁਤ ਸਾਰੇ ਰਿਵਿਊ ਕਰਨੇ ਔਰ ਇਮੀਡੀਏਟਲੀ ਉਹਨਾਂ ਨੇ ਇੱਕ ਡੈਡਲਾਈਨ ਦੇ ਅੰਡਰ ਉਹ ਪੋਜੀਸ਼ਨ ਫਿਲ ਕਰਨੀ ਹੈ। ਸੋ ਜਨਰਲੀ ਰਿਕਰੂਟਰ ਔਰ ਹਾਇਰਿੰਗ ਮੈਨੇਜਰ ਤੁਹਾਡੇ ਰੈਜ਼ਿਊਮੇ ਤੇ 1 ਮਿੰਟ ਤੋਂ ਘੱਟ ਲਾਉਂਦਾ ਹੈ। ਸੋ ਤੁਹਾਡੇ ਕੋਲ ਓਨਾ ਕੁ ਸਮਾਂ ਹੁੰਦਾ ਹੈ in your resume to impress the recruiter and hiring manager ਕਿ ਉਹ ਤੁਹਾਨੂੰ ਸ਼ਾਰਟ ਲਿਸਟ ਕਰ ਲਵੇ, ਰਾਈਟ? ਇਹਨੂੰ ਆਪਾਂ ਫਰਦਰ ਅਗਲੀਆਂ ਸਲਾਈਡਸ ਵਿੱਚ ਹੋਰ ਗਹਿਰਾਈ ਦੇ ਨਾਲ ਸਮਝਾਂਗੇ। And next point is you have to beat the ATS system as well. So ਜਿਹੜਾ ਤੁਸੀਂ resume, it's a process, ਜਿਹੜਾ ਰੈਜ਼ਿਊਮੇ ਦੀ ਫਿਲਟਰਿੰਗ ਪ੍ਰੋਸੈਸ ਹੈ, ਉਹ ਵੀ ਕਈ ਲੈਵਲਸ ਵਿੱਚ ਹੁੰਦੀ ਹੈ। ਸੋ ਜਦੋਂ ਤੁਸੀਂ ਰੈਜ਼ਿਊਮੇ ਕਿਸੇ ਵੀ ਕੰਪਨੀ ਨੂੰ ਸੈਂਡ ਕਰਦੇ ਹੋ, ਜਿਹੜੀਆਂ ਬਿਗ ਕੰਪਨੀਆਂ ਨੇ ਜਿਨ੍ਹਾਂ ਕੋਲ ਹਜ਼ਾਰਾਂ ਦੀ ਤਾਦਾਦ ਵਿੱਚ ਰੈਜ਼ਿਊਮੇ ਆਉਂਦਾ ਹੈ, the companies those who get resume in thousands. So first your resume has to go through the ATS system, that is applicant tracking system. ਇੱਕ ਆਟੋਮੈਟਿਕ ਸਿਸਟਮ ਹੈ, ਯਾਨੀ ਕਿ ਇੱਕ ਸੌਫਟਵੇਅਰ ਚੋਂ ਪਾਸ ਹੁੰਦਾ ਹੈ। ਸੋ ਬਹੁਤ ਸਾਰੇ ਰੈਜ਼ਿਊਮੇ ਉਹ ATS tracking system ਹੀ ਫਿਲਟਰ ਕਰ ਦਿੰਦਾ ਹੈ। ਸੋ ਪਹਿਲਾ ਸਟੈਪ ਹੈ ਕਿ ਤੁਹਾਡਾ ਜਿਹੜਾ ਰੈਜ਼ਿਊਮੇ ਹੈ ਉਹ ਉਹਨਾਂ ਦੇ ਜਿਹੜਾ ATS system ਹੈ ਉਸ ਨੂੰ ਬੀਟ ਕਰੇ, ਉਸ ਵਿੱਚ ਸਿਲੈਕਟ ਹੋਵੇ। ਜਿਹੜਾ ATS system ਤੋਂ ਸਿਲੈਕਟ ਹੁੰਦਾ ਹੈ, ਫਿਰ ਉਹ ਇੱਕ ਰੀਅਲ ਪਰਸਨ ਨੂੰ ਮਿਲਦਾ ਹੈ, ਫਿਰ ਉਹ ਐਕਚੁਅਲੀ ਕਿਸੇ ਇਨਸਾਨ ਨੂੰ ਮਿਲਦਾ ਹੈ ਜਿਹੜਾ ਤੁਹਾਡਾ HR ਨੂੰ ਜਾਂ ਰਿਕਰੂਟਰ ਨੂੰ ਜਿਹੜਾ ਤੁਹਾਡਾ ਰੈਜ਼ਿਊਮੇ ਪੜ੍ਹਦਾ ਹੈ ਔਰ ਫਿਰ ਹਾਇਰਿੰਗ ਮੈਨੇਜਰ ਨੂੰ ਦੱਸਦਾ ਹੈ ਜਾਂ ਅੱਗੇ ਇੰਟਰਵਿਊ ਲਈ ਤੁਹਾਨੂੰ ਕਾਲ ਆਉਂਦੀ ਹੈ। So that is why it is, ਇਹ ਜਿਹੜਾ ਡਾਕੂਮੈਂਟ ਹੈ resume, it's very critical and there is a certain art to it to prepare it and get shortlisted. ਤੇ ਇੱਕ ਸਰਟਨ ਇੱਕ ਆਰਟ ਵੀ ਹੈ, ਸਾਇੰਸ ਵੀ ਹੈ ਇਹਨੂੰ ਪ੍ਰਿਪੇਅਰ ਕਰਨ ਦੀ।
Before proceeding further, let me tell you ਕਿ ਕੋਈ ਰੂਲ ਆਫ ਥੰਬ ਨਹੀਂ ਹੈ ਕਿ ਕਿੱਦਾਂ ਹੋਣਾ ਚਾਹੀਦਾ ਹੈ। ਕੋਈ ਇਦਾਂ ਮੰਨ ਲਓ ਕਿ ਕੋਈ ਪੱਥਰ ਦੀ ਲਕੀਰ ਵਰਗਾ ਕੋਈ ਫਾਰਮੂਲਾ ਨਹੀਂ ਹੈ ਜਿਹੜਾ ਇਹ ਦੱਸਦਾ ਹੋਵੇ ਕਿ ਰਿਜ਼ਿਊਮੇ ਇਦਾਂ ਦਾ ਹੀ ਹੋਣਾ ਚਾਹੀਦਾ ਹੈ। ਬਟ the point is ਕਿ ਓਵਰ ਦਾ ਟਾਈਮ ਇੱਕ ਟਰਾਈਡ ਐਂਡ ਟੈਸਟਡ ਫਾਰਮੈਟਸ ਹੈ, ਟਰਾਈਡ ਐਂਡ ਟੈਸਟਡ ਮੈਥਡਸ ਹੈ, ਜਿਹੜਾ ਦੱਸਦਾ ਹੈ ਕਿ ਓਕੇ, ਜੇ ਤੁਸੀਂ ਇਸ ਫਾਰਮੈਟ ਵਿੱਚ ਰਿਜ਼ਿਊਮੇ ਨੂੰ ਆਪਣੇ ਪ੍ਰੈਜ਼ੈਂਟ ਕਰੋ, it is not bound to fail or the probability of failing is very less, right? ਕਿ ਮਤਲਬ ਜੇ ਤੁਸੀਂ ਇਸ ਤਰੀਕੇ ਆਪਾਂ ਓਵਰ ਦਾ ਟਾਈਮ ਕੀ ਹੈ ਕਿ ਇਹ ਸਿੱਖ ਲਿਆ ਕਿ ਜੇ ਤੁਸੀਂ ਇਸ ਫਾਰਮੈਟ ਵਿੱਚ ਆਪਣੇ ਰਿਜ਼ਿਊਮੇ ਨੂੰ ਬਣਾਓਗੇ ਤੇ ਫਿਰ ਤੁਹਾਡੇ ਹਾਰਨ ਦੇ ਜਾਂ ਇਸ ਦੇ ਨਾ ਸਿਲੈਕਟ ਹੋਣ ਦੇ ਚਾਂਸਸ ਬਹੁਤ ਘੱਟ ਜਾਂਦੇ ਨੇ। So that is what I'm going to discuss with you today ਕਿ ਨਾ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਰਿਜ਼ਿਊਮੇ ਤਿਆਰ ਕਰ ਸਕਦੇ ਹੋ ਕਿ ਤੁਸੀਂ ਘੱਟੋ ਘੱਟ ਹਾਇਰਿੰਗ ਮੈਨੇਜਰ ਤੱਕ ਪਹੁੰਚੋ ਤੇ ਤੁਹਾਡਾ ਇੰਟਰਵਿਊ ਲਈ ਤੁਹਾਡਾ ਰਿਜ਼ਿਊਮੇ ਜਿਹੜਾ ਹੈ ਸ਼ਾਰਟ ਲਿਸਟ ਹੋਵੇ। Give me thumbs up if you are following me until now. ਤੁਹਾਨੂੰ ਹੁਣ ਤੱਕ ਸਮਝ ਆ ਰਿਹਾ ਹੈ ਕਿ ਆਪਾਂ ਕਿਸ ਚੀਜ਼ ਬਾਰੇ ਡਿਸਕਸ ਕਰ ਰਹੇ ਹਾਂ and why it is important? Good. Is there anybody ਜਿਨ੍ਹਾਂ ਨੇ ਕਦੀ ਇਹ ਵਰਡ ਪਹਿਲਾਂ ਨਹੀਂ ਸੁਣਿਆ ਸੀ? Is there anyone ਕਿ ਜਿਹੜੇ ਪਹਿਲੀ ਵਾਰੀ ਇਹ ਸੁਣ ਰਹੇ ਨੇ ਰਿਜ਼ਿਊਮੇ ਬਾਰੇ, maybe school students or somebody else? Okay, sounds good. And how many students or people we have ਜਿਨ੍ਹਾਂ ਨੇ ਇਸ ਬਾਰੇ ਸੁਣਿਆ ਸੀ but they don't have any resume yet? ਕਿ ਜਿਨ੍ਹਾਂ ਨੇ ਇਸ ਬਾਰੇ ਸੁਣਿਆ ਸੀ ਪਰ ਉਹਨਾਂ ਕੋਲ ਰਿਜ਼ਿਊਮੇ ਹਲੇ ਹੈ ਨਹੀਂ। Good. I think today's lecture will help you and my suggestion is ਕਿ ਤੁਸੀਂ ਅੱਜ ਦੇ ਲੈਕਚਰ ਤੋਂ ਬਾਅਦ ਆਪਣਾ ਘੱਟੋ ਘੱਟ ਰਿਜ਼ਿਊਮੇ ਜਿਹੜਾ ਹੈ ਉਹ ਡਰਾਫਟ ਜ਼ਰੂਰ ਕਰੋ ਔਰ start drafting and thinking about it. Okay, I think it's good time to move forward. So resume ਜਿਹੜਾ ਡਾਕੂਮੈਂਟ ਹੈ ਤੁਹਾਡਾ, ਤੁਹਾਡੀ ਪਿਚ ਹੈ, ਉਹਦੇ ਵਿੱਚ ਕੀ ਇਨਕਲੂਡ ਹੁੰਦਾ ਹੈ? ਤੁਹਾਡੀ ਕੰਟੈਕਟ ਇਨਫੋਰਮੇਸ਼ਨ ਹੁੰਦੀ ਹੈ ਟੌਪ ਤੇ, ਤੁਹਾਡਾ ਨਾਮ, ਤੁਹਾਡੀ ਕੰਟੈਕਟ ਇਨਫੋਰਮੇਸ਼ਨ ਇਹ ਬੜੀ ਕ੍ਰਿਟੀਕਲ ਹੈ। ਤੁਸੀਂ ਆਪਣੇ ਈਮੇਲ ਆਈਡੀ, ਆਪਣੇ ਸੋਸ਼ਲ ਮੀਡੀਆ ਲਿੰਕ, ਤੁਹਾਡੀ ਲਿੰਕਡਇਨ ਪ੍ਰੋਫਾਈਲ, ਤੁਹਾਡੀ Google scholar profile. Google scholar ਵਿੱਚ ਰਿਸਰਚ ਪੇਪਰ ਹੁੰਦੇ ਨੇ, so if you are doing masters or PhD or even bachelors, so you might have publications, right? So that publications appear in Google Scholar, you can put link to that. So basically your contact information and the links that you have, right? Then you put in the education, ਤੁਹਾਡੀ education ਕੀ ਹੈ, ਤੁਹਾਡੇ scores or grades ਕੀ ਨੇ। Then you put in your work experience ਕੀ ਹੈ। Then you present your research projects. There's a section ਜਿਹੜਾ ਤੁਹਾਡੇ skills ਬਾਰੇ ਦੱਸਦਾ ਹੈ। ਸਕਿੱਲਸ ਜਿਹੜੇ ਨੇ, ਸੌਫਟ ਸਕਿੱਲਸ ਵੀ ਹੋ ਸਕਦੇ ਨੇ ਔਰ ਹਾਰਡ ਸਕਿੱਲ। ਸੌਫਟ ਸਕਿੱਲ ਮਤਲਬ ਜਿਹੜੇ ਜਿਵੇਂ ਕਮਿਊਨੀਕੇਸ਼ਨ ਹੋ ਗਿਆ, ਲੀਡਰਸ਼ਿਪ ਹੋ ਗਈ ਜਾਂ ਇਦਾਂ ਦੇ।
And hard skills, hardcore skills ਵਿੱਚ ਆ ਜਾਂਦਾ ਹੈ ਜਿਹੜੇ technical skills ਹੁੰਦੇ ਨੇ, you know some software, you know some coding languages, ਜਿਹੜੇ ਟੈਕਨੀਕਲ ਤੁਹਾਡੇ ਫੀਲਡ ਦੇ ਨਾਲ ਰਿਲੇਟਡ ਨੇ, right? Then you put it different section ਜਿਹਦੇ ਵਿੱਚ ਸਾਰੀਆਂ ਪਬਲੀਕੇਸ਼ਨਸ ਨੇ। You can put in your papers or conference presentations, right? Then there are some other sections as well. ਤੁਸੀਂ ਕਿਹੜੇ ਕੋਈ ਅਵਾਰਡਸ ਜਿੱਤੇ ਹੋ ਸਕਦੇ ਨੇ ਆਪਣੇ ਕਾਲਜ ਟਾਈਮ ਵਿੱਚ, ਤੁਸੀਂ ਕੋਈ ਵਲੰਟੀਅਰ ਵਰਕ ਕੀਤਾ ਹੋ ਸਕਦਾ ਹੈ, for example blood donation camps ਕੀਤੇ ਹੋ ਸਕਦੇ ਨੇ, ਜਾਂ ਫਿਰ ਕਿਸੇ ਹੋਰ ਸੋਸ਼ਲ ਕਾਜ਼ ਵਿੱਚ ਕੋਈ ਵਲੰਟੀਅਰ ਕੰਮ ਕੀਤਾ ਹੋ ਸਕਦਾ ਹੈ। You might be a part of a club, a coding club or hackathon club or some other mechanical engineering club in your university. So ਤੁਸੀਂ ਕਿਸੇ ਕੋਡਿੰਗ ਪਲੇਟਫਾਰਮ ਤੇ ਵੀ ਹੋ ਸਕਦੇ ਹੋ ਕਿ ਬਹੁਤ ਸਾਰੇ ਕੋਡਿੰਗ ਪਲੇਟਫਾਰਮਸ ਵੀ ਨੇ ਜਿਨ੍ਹਾਂ ਵਿੱਚ ਬਹੁਤ ਸਾਰੇ ਵਰਲਡ, ਇੰਟਰਨੈਸ਼ਨਲ ਜਾਂ ਨੈਸ਼ਨਲ ਕੋਲੈਬੋਰੇਸ਼ਨਸ ਹੁੰਦੀਆਂ ਨੇ। ਹੋ ਸਕਦਾ ਕਿ ਤੁਸੀਂ ਇਦਾਂ ਦੇ ਇੰਟਰੈਕਟਿਵ ਪਲੇਟਫਾਰਮ ਤੇ ਕੋਡਿੰਗ ਕਰਦੇ ਹੋਵੋ, so you might have a ranking there as well, right? Certifications ਹੋ ਸਕਦੇ ਨੇ and some extracurricular activities. So this is all the information that can go in resume and it doesn't have to. ਮਤਲਬ ਇਹ ਕਿ ਇਹ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਰਿਜ਼ਿਊਮੇ 'ਚ ਜਾ ਸਕਦੀ ਹੈ, ਬਟ ਨੈਸੈਸਰੀਲੀ ਜ਼ਰੂਰੀ ਨਹੀਂ ਕਿ ਤੁਹਾਨੂੰ ਇਹ ਸਾਰਾ ਕੁਝ ਰਿਜ਼ਿਊਮੇ 'ਚ ਪਾਉਣਾ ਹੀ ਹੈ। So in next slide we'll see ਕਿ ਤੁਸੀਂ ਟੈਕਟਫੁਲੀ ਆਪਣੀ ਇਨਫੋਰਮੇਸ਼ਨ ਨੂੰ ਹੁਣ ਰਿਜ਼ਿਊਮੇ 'ਚ ਪ੍ਰੈਜ਼ੈਂਟ ਕਰ ਕਿੱਦਾਂ ਸਕਦੇ ਹੋ, because this is a lot of information. ਇਹ ਬਹੁਤ ਸਾਰੀ ਇਨਫੋਰਮੇਸ਼ਨ ਹੈ, ਪਰ ਤੁਹਾਡੇ ਕੋਲ ਇੰਪ੍ਰੈਸ ਕਰਨ ਲਈ ਟਾਈਮ ਬਹੁਤ ਥੋੜਾ ਹੁੰਦਾ ਹੈ, right? So there are two kinds of resume, academic and professional. Let me tell you a little bit. Academic in the sense ਕਿ ਮੰਨ ਲਓ ਤੁਸੀਂ ਬੈਚਲਰਸ ਕੀਤੀ ਹੈ, ਇਸ ਤੋਂ ਬਾਅਦ ਤੁਸੀਂ ਕਿਸੇ ਟੌਪ ਯੂਨੀਵਰਸਿਟੀ ਵਿੱਚ, US ਜਾਂ ਕਿਸੇ ਹੋਰ ਕਿਸੇ ਵੀ ਕੰਟਰੀ ਵਿੱਚ ਜਾਂ ਇੰਡੀਆ ਵਿੱਚ ਵੀ ਤੁਸੀਂ ਮਾਸਟਰਸ ਜਾਂ PhD pursue ਕਰਨੀ ਹੈ। So when you submit application, you submit your CV and resume as well. ਤੁਸੀਂ ਉੱਥੇ ਵੀ ਆਪਣਾ ਰਿਜ਼ਿਊਮੇ ਸਬਮਿਟ ਕਰਦੇ ਹੋ। ਐਂਡ then professional CVs ਕਿ ਜੇ ਤੁਸੀਂ ਜੌਬ ਲੈਣੀ ਹੈ, ਤੁਸੀਂ ਕੰਪਨੀਆਂ ਨੂੰ ਆਪਣਾ ਸੀਵੀ, ਆਪਣਾ ਰਿਜ਼ਿਊਮੇ ਸਬਮਿਟ ਕਰਦੇ ਹੋ, ਔਰ ਉਹ ਦੋਨੋਂ ਬਹੁਤ ਅਲੱਗ ਹੁੰਦੇ ਨੇ and they serve different purpose. Generally ਉਹਨਾਂ 'ਚ ਇੱਕ ਸਟਲ ਜਿਹਾ ਡਿਫਰੈਂਸ ਹੁੰਦਾ ਹੈ and I think most of the time ਕੀ ਹੁੰਦਾ ਕਿ ਅਸੀਂ ਮਿਸ ਕਰ ਜਾਂਦੇ ਹਾਂ, right? Because the purpose of professional resume ਇਹ ਹੁੰਦਾ ਹੈ ਕਿ ਜਿਹੜਾ ਪ੍ਰੋਫੈਸ਼ਨਲ ਰਿਜ਼ਿਊਮੇ ਹੁੰਦਾ ਹੈ, that should highlight your skill more, ਪਰ ਜਿਹੜਾ ਅਕੈਡਮੀਆ ਹੁੰਦਾ ਹੈ, it wants to know if you are a researcher at heart. ਉਹ ਥੋੜਾ ਹੋਰ ਡੀਪ ਤੁਹਾਨੂੰ ਜਾਣਨਾ ਚਾਹੁੰਦਾ ਹੈ। ਪਰ ਪ੍ਰੋਫੈਸ਼ਨਲ ਰਿਜ਼ਿਊਮੇ ਜਿਹੜਾ ਹੈ, ਤੁਹਾਡੇ ਸਕਿੱਲ, ਤੁਸੀਂ ਕੰਮ ਕਰ ਲੈਂਦੇ ਹੋ, ਤੁਹਾਨੂੰ ਆਹ ਕੰਮ ਆਉਂਦਾ ਹੈ, that's it. ਉਹਨਾਂ ਨੂੰ ਇਸ ਚੀਜ਼ ਨਾਲ ਮਤਲਬ ਹੁੰਦਾ ਹੈ। So in today's presentation I will focus on professional resume, ਕਿ ਤੁਸੀਂ ਪ੍ਰੋਫੈਸ਼ਨਲ ਰਿਜ਼ਿਊਮੇ ਕੰਪਨੀਆਂ ਲਈ ਕਿਵੇਂ ਪ੍ਰਿਪੇਅਰ ਕਰ ਸਕਦੇ ਹੋ। Give me thumbs up if you are with me. ਤੁਹਾਨੂੰ ਸਮਝ ਆ ਰਿਹਾ ਹੈ? ਡਾਇਰੈਕਸ਼ਨ ਸਮਝ ਆ ਰਹੀ ਹੈ? Sounds good.
ਸੋ ਮੈਂ ਤੁਹਾਨੂੰ ਕਿਹਾ ਸੀ ਕਿ ਜਨਰਲੀ 1 ਮਿੰਟ ਤੋਂ ਘੱਟ ਰਿਕਰੂਟਰ ਕੋਲ ਸਮੇਂ ਹੁੰਦਾ ਹੈ ਤੁਹਾਡਾ ਰੈਜ਼ਿਊਮੇ ਦੇਖਣ ਲਈ। That 1 minute I said is actually a lot. ਇੱਕ ਲੈਡਰਸ ਦੀ ਰਿਪੋਰਟ ਆਈ ਸੀ, it conducted a study. ਉਹਨੇ ਸਟੱਡੀ ਕੀਤੀ ਕਿ ਰਿਕਰੂਟਰਸ ਜਿਹੜੇ ਨੇ ਉਹ ਸਟੱਡੀ ਕਿੱਦਾਂ ਕਰਦੇ ਨੇ ਰੈਜ਼ਿਊਮੇ, ਔਰ ਉਹਨਾਂ ਨੇ ਇਹ ਉਸ ਚੀਜ਼ ਦਾ, ਉਸ ਸਟੱਡੀ ਦਾ, ਉਸ ਸਰਵੇ ਦਾ ਨਤੀਜਾ ਕੱਢਿਆ ਕਿ 6 ਤੋਂ 7 ਸੈਕਿੰਡ ਤੱਕ ਸਿਰਫ ਹੁੰਦੇ ਨੇ ਜਿਹੜਾ ਰਿਕਰੂਟਰ ਇੱਕ ਰੈਜ਼ਿਊਮੇ ਤੇ ਲਾਉਂਦਾ ਹੈ। That's it. ਸੋ ਮਤਲਬ ਇਹ ਕਿ ਤੁਹਾਡੇ ਕੋਲ 7 7 7-8 ਮਿੰਟ ਹੀ ਨੇ ਇੱਕ ਰਿਵਿਊ ਤੁਹਾਡੇ ਜਿਹੜੇ ਰਿਕਰੂਟਰ ਉਹਨੂੰ ਇੰਪ੍ਰੈਸ ਕਰਨ ਲਈ। ਹੁਣ ਉਸ ਮਿੰਟ ਵਿੱਚ ਉਹ ਤਕਰੀਬਨ ਤਕਰੀਬਨ ਕੀ ਕਿਹਾ ਕਿ ਜਿਹੜਾ 1/3 ਹੈ ਤੁਹਾਡੇ ਰਿਜ਼ਿਊਮੇ ਪੇਜ ਦਾ, ਉੱਪਰਲਾ ਇੱਕ ਤਿਹਾਈ ਹਿੱਸਾ ਹੈ, ਉਹ ਬਹੁਤ ਕ੍ਰਿਟੀਕਲ ਹੋ ਜਾਂਦਾ ਹੈ, ਕਿਉਂਕਿ ਓਨੀ ਦੇਰ ਚ ਉਹਦੀ ਨਜ਼ਰ ਉੱਥੇ ਬਹੁਤ ਜ਼ਿਆਦਾ ਜਾਂਦੀ ਹੈ। ਸੋ ਉਸ ਇੱਕ ਤਿਹਾਈ ਹਿੱਸੇ ਵਿੱਚ ਆਪਣੇ ਰਿਜ਼ਿਊਮੇ ਦੇ ਤੁਸੀਂ ਕੀ ਇਨਫੋਰਮੇਸ਼ਨ ਪ੍ਰੈਜ਼ੈਂਟ ਕਰਨਾ ਚਾਹੁੰਦੇ ਹੋ, that is very critical ਔਰ ਬਹੁਤ ਸਟ੍ਰੈਟੇਜਿਕਲੀ ਪ੍ਰੈਜ਼ੈਂਟ ਹੋਣੀ ਚਾਹੀਦੀ ਹੈ। Okay, so the one third of your resume is very critical to grab the attention of the recruiters for those 7 seconds. So it is very important that you place your sections very strategically. ਹੁਣ ਜਨਰਲੀ resume ਵਿੱਚ ਕਦੀ ਵੀ ਲੌਂਗ ਪੈਰਾਗ੍ਰਾਫਸ ਨਹੀਂ ਲਿਖੇ ਜਾਂਦੇ। We'll see the examples too. So all the information that you have to put in resume, ਤੁਸੀਂ ਆਪਣੇ ਬਾਰੇ ਦੱਸਣਾ, it should be bullet points. Bullet point, ਟਕ ਟਕ ਟਕ। ਉਹਨਾਂ ਨੇ ਇੱਕ ਇੱਕ ਪੁਆਇੰਟ ਦੇਖਿਆ, ਜਲਦੀ ਜਲਦੀ ਉਹ ਆਪਣੀ ਅੱਖਾਂ ਨਾਲ ਉਹ ਸਕੈਨ ਕਰਦੇ ਨੇ, ਇਹਨਾਂ ਕੋਲ ਰੈਲੇਵੈਂਟ ਐਕਸਪੀਰੀਅੰਸ ਹੈ। ਉਹ ਸਿਲੈਕਟ ਉਹ ਉਸ ਵੇਲੇ ਉਹ ਡਿਸਾਈਡ ਕਰ ਲੈਂਦੇ ਨੇ ਕਿ ਤੁਹਾਡਾ ਰਿਜ਼ਿਊਮੇ ਰਿਜੈਕਟ ਕਰਨਾ ਹੈ ਜਾਂ accept. Third, XYZ formula. Actually Google ਦਾ ਬਹੁਤ ਫੇਮਸ XYZ formula ਹੈ, ਵਿਚ is very critical ਕਿ ਜਿਹੜਾ ਵੀ ਤੁਸੀਂ ਕੰਮ ਕੀਤਾ ਹੈ, ਕੋਈ ਵੀ ਰਿਸਰਚ ਪ੍ਰੋਜੈਕਟ ਕੀਤੀ ਹੈ, you should show the impact and metrics. See, so it's ਤੁਸੀਂ ਇੱਥੇ ਦੇਖੋ ਲਿਖਿਆ accomplished X as measured by Y by doing Z. ਇਹਦੀ ਐਗਜ਼ਾਮਪਲ ਲਿਖੀ ਮੈਂ, increased website traffic by 30% in 6 months by optimizing SEO strategies and A by B testing content. ਇਹਦਾ ਮਤਲਬ ਇਹ ਹੈ ਕਿ ਤੁਸੀਂ ਜਦੋਂ ਆਪਣਾ ਪ੍ਰੋਜੈਕਟ ਬਾਰੇ ਜਾਂ ਆਪਣੀ ਰਿਸਰਚ ਬਾਰੇ ਜਾਂ ਆਪਣੇ ਕੰਮ ਬਾਰੇ ਦੱਸਦੇ ਹੋ, ਤੁਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਦੱਸੋਗੇ ਕਿ ਤੁਸੀਂ ਉਹਨਾਂ ਨੂੰ ਇਹ ਇਨਫੋਰਮੇਸ਼ਨ ਦਿਓਗੇ, ਤੁਸੀਂ ਕੋਈ ਚੀਜ਼, ਤੁਸੀਂ ਕੀ ਕੀਤਾ, ਕਿਵੇਂ ਕੀਤਾ, ਫਿਰ ਉਸ ਤੋਂ ਬਾਅਦ ਉਸ ਦਾ ਰਿਜ਼ਲਟ ਕੀ ਆਇਆ। ਫੋਰ ਐਗਜ਼ਾਮਪਲ, ਇੱਥੇ ਲਿਖਿਆ ਇਨਕਰੀਜ਼ਡ ਵੈਬਸਾਈਟ ਟ੍ਰੈਫਿਕ। ਇਹ ਦੱਸਦਾ ਕਿ ਤੁਸੀਂ ਕੀਤਾ ਕੀ, ਤੁਸੀਂ ਵੈਬਸਾਈਟ ਤੇ ਟ੍ਰੈਫਿਕ ਨੂੰ, ਯਾਨੀ ਕਿ ਵੈਬਸਾਈਟ ਦੀ ਐਂਗੇਜਮੈਂਟ ਨੂੰ ਵਧਾਇਆ।
ਫਿਰ ਕਿੰਨੀ ਵਧਾਈ, ਇੱਕ ਨੰਬਰ ਹੈ 30%, that's very critical. ਇੱਕ ਮੈਟ੍ਰਿਕ ਹੈ, ਇੱਕ ਨੰਬਰ ਜਿਹੜਾ ਹੈ, ਇੱਕ ਪਰਸੈਂਟੇਜ ਹੈ, ਉਹ ਇੱਕ ਕੁਆਂਟੀਫਾਈਬਲ ਟਰਮ ਹੈ ਕਿ ਉਹਨਾਂ ਨੂੰ ਦੱਸਦਾ ਹੈ ਕਿ ਤੁਹਾਡਾ ਇੰਪੈਕਟ ਕੀ ਆਇਆ 30% ਇਨ 6 ਮੰਥ, ਕਿ 6 ਮਹੀਨੇ 'ਚ ਤੁਸੀਂ 30% ਵਧਾਈ ਟ੍ਰੈਫਿਕ। ਕਿਵੇਂ ਵਧਾਈ? By optimizing SEO strategies and A by testing content. ਉਹਦੇ ਨਾਲ ਰਿਜ਼ਿਊਮੇ ਵਿੱਚ ਰਿਕਰੂਟਰ ਨੂੰ ਇਹ ਪਤਾ ਚੱਲਦਾ ਹੈ ਇੱਕ ਤਾਂ ਕਿ ਤੁਹਾਨੂੰ ਆਹ ਚੀਜ਼ ਆਉਂਦੀ ਹੈ, you know how to optimize SEO strategies, you know what is A by B testing, ਉਹਨਾਂ ਨੂੰ ਤੁਹਾਡੇ ਸਕਿੱਲ ਪਤਾ ਚੱਲਦੇ ਨੇ, ਐਂਡ you also ਨੋ ਕਿ ਤੁਹਾਨੂੰ ਕਿੰਨੇ ਵਧੀਆ ਆਉਂਦੇ ਨੇ that you are able to make this much of an impact, right? ਇੱਕ ਸੈਂਟੈਂਸ ਵਿੱਚ ਤੁਸੀਂ ਆਪਣੇ ਰਿਜ਼ਿਊਮੇ ਵਿੱਚ ਰਿਕਰੂਟਰ ਨੂੰ ਆਪਣੇ ਬਾਰੇ ਬਹੁਤ ਕੁਝ ਦੱਸ ਦਿੱਤਾ, and this is the strategy that you have to follow to present all your projects. ਇਹੀ strategy follow ਕਰਨੀ ਹੈ। We'll see some other examples too as we move forward. Give me a thumbs up if you're following me. ਤੁਹਾਨੂੰ ਇਹ ਸਮਝ ਆ ਰਿਹਾ? Good. ਜੇ ਤੁਹਾਡੇ ਕੋਲ ਕੋਈ ਕੁਐਸਚਨ ਹੋਵੇ, you want to ask any questions, put it in the chat. We'll take your question as well. Okay, so now let's move forward. Now ਮੈਂ ਕਿਹਾ ਸੀ ਕਿ we have to place it very strategically. ਜਿਹੜਾ ਰਿਜ਼ਿਊਮੇ ਦੇ ਟੌਪ ਸੈਕਸ਼ਨਸ ਨੇ, ਉਹਨਾਂ ਨੂੰ ਸਟ੍ਰੈਟੇਜਿਕਲੀ ਰਿਪਰੈਜ਼ੈਂਟ ਕਰਨਾ ਹੈ। ਮੈਂ ਪਿਛਲੇ ਸਲਾਈਡਸ ਵਿੱਚ ਬੜੇ ਸੈਕਸ਼ਨ ਦਿਖਾਏ ਸੀ ਕਿ ਕਿੰਨਾ ਕੁਝ ਰਿਜ਼ਿਊਮੇ 'ਚ ਹੋ ਸਕਦਾ ਹੈ। ਸੋ ਜਨਰਲ ਆਰਡਰ ਕੀ ਹੁੰਦਾ ਹੈ ਸੈਕਸ਼ਨਸ ਦਾ ਪ੍ਰੋਫੈਸ਼ਨਲ ਸੀਵੀਜ਼ ਵਿੱਚ? First we'll see what I have on the left. ਤੁਸੀਂ ਟੌਪ ਤੇ ਆਪਣੀ ਐਜੂਕੇਸ਼ਨ ਪ੍ਰੈਜ਼ੈਂਟ ਕਰ ਸਕਦੇ ਹੋ, ਫਿਰ ਉਸ ਤੋਂ ਬਾਅਦ ਵਰਕ ਐਕਸਪੀਰੀਅੰਸ, ਤੁਹਾਡੇ ਸਕਿੱਲਸ, ਪ੍ਰੋਜੈਕਟਸ, ਫਿਰ ਬਾਕੀ ਜੋ ਵੀ ਇਨਫੋਰਮੇਸ਼ਨ ਤੁਸੀਂ ਪੁੱਟ ਕਰਨਾ ਚਾਹੁੰਦੇ ਹੋ, awards, certifications, you can do it. Now ਮੈਂ ਕਿਹਾ ਸੀਗਾ ਕਿ there is no rule of thumb, ਜ਼ਰੂਰੀ ਨਹੀਂ ਕਿ ਤੁਸੀਂ ਇਹੀ ਫੋਲੋ ਕਰਨਾ, but there is another order ਜਿਹੜਾ ਹੋਰ ਵੀ ਇਫੈਕਟਿਵ ਹੈ from industry point of view. Generally ਕੀ ਹੁੰਦਾ ਹੈ ਕਿ ਐਜੂਕੇਸ਼ਨ ਵਿੱਚ ਉਹਨਾਂ ਨੂੰ ਪਲੱਸ 2, 10th ਕੋਈ ਮਤਲਬ ਨਹੀਂ, it is not that relevant. So if you are doing bachelor's and you're going into industry, what they want is ਕਿ ਤੁਹਾਡੀ ਯੂਨੀਵਰਸਿਟੀ ਕੀ ਹੈ for the bachelor's and your GPA. And education ਨੂੰ ਟੌਪ ਤੇ ਰੱਖਣ ਦਾ ਫਾਇਦਾ ਉਹਨਾਂ ਉਦੋਂ ਬਹੁਤ ਜ਼ਿਆਦਾ ਹੁੰਦਾ ਹੈ ਜੇ ਤੁਸੀਂ ਟਾਇਰ 1 ਕਾਲਜਸ ਚੋਂ, suppose you are from IIT in India ਜਾਂ ਫਿਰ ਹੋਰ IISc in India, right, ਜਾਂ ਫਿਰ ਹੋਰ ਬਹੁਤ ਅੱਛੇ ਕਾਲਜ ਵਿੱਚੋਂ, and you are from top university from USA, let's say you can write UCLA, I'm from MIT, Stanford, and that is actually most of the times, fortunately or unfortunately, enough to impress the recruiter. ਤਾਂ ਉੱਥੇ ਐਜੂਕੇਸ਼ਨ ਟੌਪ ਤੇ ਰੱਖਣ ਦਾ ਬਹੁਤ ਫਾਇਦਾ। ਉਹਨੇ ਦੇਖਿਆ UCLA, ਇੱਕ ਇੰਪ੍ਰੈਸ਼ਨ ਬਣ ਜਾਂਦਾ ਕਿ ਬੱਚਾ ਅੱਛਾ ਹੀ ਹੋਏਗਾ। ਫਿਰ ਉਹਨੂੰ ਮੋਟੀਵੇਸ਼ਨ ਮਿਲਦੀ ਹੈ ਰਿਕਰੂਟਰ ਨੂੰ, okay, let me go to the other sections, ਕਿ ਮੈਂ ਹੁਣ ਅਗਲੇ ਸੈਕਸ਼ਨ ਵੀ ਜ਼ਰੂਰ ਦੇਖਾਂ, ਰਾਈਟ? ਸਮਟਾਈਮਸ ਕੀ ਹੁੰਦਾ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਕਾਲਜ ਜਿਹੜਾ ਹੈ ਟਾਇਰ 1 ਨਹੀਂ ਹੈ ਜਾਂ ਓਨਾ ਇੰਪੈਕਟਫੁਲ ਨਹੀਂ ਹੈ। It's fine, you don't have to start with your education, start with your skills.
ਬਟ ਉਹਦੇ ਲਈ ਇਹ ਹੈ ਕਿ ਤੁਸੀਂ ਕਿਸੇ ਦੂਸਰੇ ਕਾਲਜ ਵਿੱਚ ਹੀ ਹੋ, ਤੁਸੀਂ ਸਕਿੱਲਸ ਤੇ ਫੋਕਸ ਕਰੋ। ਉਹ ਕੰਪਨੀ ਨੂੰ ਜਿਹੜੇ ਸਕਿੱਲਸ ਚਾਹੀਦੇ ਨੇ, ਕੀ ਤੁਹਾਡੇ ਕੋਲ ਸਕਿੱਲਸ ਨੇ? If you have the skills, place it on the top. Top ਵਿੱਚ ਆਪਣੇ ਸਕਿੱਲਸ ਲਿਖੋ। Write all the languages you know. ਤੁਹਾਡੇ ਜਿਹੜਾ ਵੀ ਤੁਸੀਂ ਸਕਿੱਲ ਸਿੱਖੇ ਨੇ, ਕੋਈ ਸੌਫਟਵੇਅਰ ਜਿਹੜੇ ਉਹ ਜੌਬ ਰੈਲੇਵੈਂਟ ਨੇ, ਜਿਹੜੇ ਉਹ ਜੌਬ ਲਈ ਚਾਹੀਦੇ ਨੇ, ਉਹ ਸਾਰੇ ਸਕਿੱਲ ਲਿਖੋ। ਇਮੀਡੀਏਟਲੀ ਉਸ ਤੋਂ ਬਾਅਦ ਆਪਣਾ ਵਰਕ ਐਕਸਪੀਰੀਅੰਸ ਲਿਖੋ। ਨਾਓ ਇਨ ਵਰਕ ਐਕਸਪੀਰੀਅੰਸ ਹੋ ਸਕਦਾ ਹੈ ਕਿ ਤੁਸੀਂ ਇਹ ਐਂਟਰੀ ਲੈਵਲ ਨਹੀਂ ਹੈ, ਤੁਸੀਂ ਪਾਸਟ ਵਿੱਚ ਯੂਨੀਵਰਸਿਟੀਜ਼, ਤੁਸੀਂ ਪਾਸਟ ਵਿੱਚ ਕਿਸੇ ਕੰਪਨੀ 'ਚ ਕੰਮ ਕੀਤਾ ਹੋਏਗਾ, ਰਾਈਟ? ਉਹ ਵਰਕ ਐਕਸਪੀਰੀਅੰਸ ਲਿਖ ਸਕਦੇ ਹੋ। But if you are an entry level, ਤੁਸੀਂ ਹੁਣੇ graduate ਹੋਏ ਹੋ, ਵਰਕ ਐਕਸਪੀਰੀਅੰਸ ਵਿੱਚ ਤੁਸੀਂ ਆਪਣੀਆਂ internships ਪਾ ਸਕਦੇ ਹੋ। So if there is any internship you have done, you can put that, right? And that is why it is that's why ਜਿਹੜੇ ਬੈਚਲਰਸ ਨੇ, it's very important that you build your profile. ਅਗਰ ਤੁਸੀਂ internships ਜਾਂ ਫਿਰ projects ਨਹੀਂ ਕਰੋਗੇ, ਫਿਰ ਤੁਹਾਡੇ ਕੋਲ resume ਵਿੱਚ ਪੁੱਟ ਕਰਨ ਲਈ ਬਹੁਤ ਜ਼ਿਆਦਾ ਇਫੈਕਟਿਵ ਮਟੀਰੀਅਲ ਨਹੀਂ ਹੁੰਦਾ। So try to find, do the projects, internships ਕਰੋ। And I want to say ਕਿ ਜਿਹੜੇ projects ਆਪਾਂ ਇਸ ਕੋਰਸ ਵਿੱਚ ਕਰਨੇ ਨੇ ਅੱਗੇ, in the intermediary and in the advanced, that will be more than sufficient to put in resume. ਜਿਹੜੇ ਆਪਾਂ ਪ੍ਰੋਜੈਕਟ ਇਸ ਕੋਰਸ ਵਿੱਚ ਕਰਾਂਗੇ ਨਾ ਅੱਗੇ ਜਾ ਕੇ, ਉਹਨਾਂ ਦੇ ਲਿੰਕਸ ਜਾਂ ਉਹ ਤੁਸੀਂ ਇਸ resume ਵਿੱਚ ਪਾ ਸਕਦੇ ਹੋ। ਸੋ I would say ਕਿ ਇਹਨਾਂ ਪ੍ਰੋਜੈਕਟਸ ਨੂੰ do it wholeheartedly, ਉਹ ਤੁਹਾਡੇ ਇਸ resume ਦਾ ਹਿੱਸਾ ਬਣਨਗੇ। Okay, so you can put work experience. ਉਸ ਤੋਂ ਬਾਅਦ ਤੁਸੀਂ ਐਜੂਕੇਸ਼ਨ ਲਿਖ ਸਕਦੇ ਹੋ ਕਿ ਮੇਰੀ ਐਜੂਕੇਸ਼ਨ ਇਸ ਕਾਲਜ the and GPA, that's it. ਫਿਰ ਤੁਸੀਂ ਹੋਰ ਪ੍ਰੋਜੈਕਟਸ ਜਿਹੜੇ ਕੀਤੇ ਨੇ, ਉਹਨਾਂ ਨੂੰ ਦੱਸ ਸਕਦੇ ਹੋ, right? Then you can put other sections. So ਇਹ ਜਿਹੜੇ ਤਿੰਨ ਚਾਰ ਸੈਕਸ਼ਨ ਨੇ ਨਾ, ਇਹ ਇੱਥੇ ਤੁਸੀਂ ਪੇਜ ਤੇ ਦੇਖ ਰਹੇ ਹੋ, skill, work experience, education and projects, these are enough to impress recruiter. ਜੇ ਇਹ ਇੰਪ੍ਰੈਸ ਨਹੀਂ ਕਰ ਰਹੇ, ਹੋਰ ਕੁਝ ਨਹੀਂ ਇੰਪ੍ਰੈਸ ਕਰੇਗਾ। ਡਸਨਟ ਮੈਟਰ ਤੁਹਾਡੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਕੀ ਨੇ, ਤੁਹਾਡੇ ਹੌਬੀਜ਼ ਕੀ ਨੇ, it doesn't matter to a person sitting in the company, okay? So you have to work on these skills, and ਇਹ ਆਰਡਰ ਬਹੁਤ ਇਫੈਕਟਿਵ ਹੈ। ਇਸ ਆਰਡਰ ਵਿੱਚ ਹੀ ਤੁਹਾਡੇ ਜਿਹੜੇ resume ਦੇ ਸੈਕਸ਼ਨਸ ਹੋਣੇ ਚਾਹੀਦੇ ਨੇ। Okay, so before I think yeah, before I move further, let me share a link. So ਇਹ ਵੈਬਸਾਈਟ ਹੈ NCSU. I did my masters here. ਮੈਂ ਮਾਸਟਰਸ ਕੀਤੀ ਸੀ ਇੱਥੇ, ਨਾਰਥ ਕੈਰੋਲਾਈਨਾ ਸਟੇਟ ਯੂਨੀਵਰਸਿਟੀ। ਇਹਨਾਂ ਨੇ ਬੜੇ ਟੈਂਪਲੇਟ ਇੱਥੇ ਪਾਏ ਨੇ, so they have put on very good templates here for a reference. Let me see if I can put it in the chat for you to see.
Okay, I'll take questions in some time. So I put the link in the chat. Okay, ਉਹਨਾਂ ਨੇ ਡਿਫਰੈਂਟ ਡਿਫਰੈਂਟ ਮੇਜਰ ਦੇ ਨਾ ਇਹ ਪਾਏ ਹੋਏ ਨੇ। So for this formatting and everything and how you can place these sections, it's actually very good. So let's just look at one of engineer. Yeah, so you see you have the name here. ਫਿਰ ਉਸ ਤੋਂ ਬਾਅਦ ਤੁਸੀਂ ਐਡਰੈਸ, ਆਪਣੀ contact information, GitHub, since it's an engineer, ਉਹਨਾਂ ਕੋਲ GitHub ਤੇ ਪ੍ਰੋਜੈਕਟ ਹੋਣਗੇ, ਰਾਈਟ, ਜਿਹੜੇ ਉਹਨਾਂ ਨੇ ਕੀਤੇ, GitHub ਦੀ ਇਨਫੋਰਮੇਸ਼ਨ ਹੈ। ਫਿਰ LinkedIn ਇੱਥੇ ਹੈ। So if you are a bachelor, it's time to update your LinkedIn profile, ਕਿਉਂਕਿ resume 'ਚ ਤੁਸੀਂ bullet ਪੁਆਇੰਟਸ 'ਚ ਸਾਰਾ ਕੁਝ ਲਿਖਣਾ ਹੁੰਦਾ ਹੈ। ਸੋ resume 'ਚ ਤੁਸੀਂ ਆਪਣੀ ਪ੍ਰੋਫਾਈਲ ਬੜੀ ਐਕਸਪੈਂਡ ਕਰ ਸਕਦੇ ਹੋ, right? And there are many recruiters who approach you on LinkedIn. So ਤੁਸੀਂ ਮੰਨ ਲਓ ਕਿ ਤੁਸੀਂ ਆਪਣੀ ਪ੍ਰੋਫਾਈਲ ਨੂੰ ਅਪਡੇਟ ਰੱਖੋ ਔਰ ਕੀਵਰਡਸ ਆਪਣੇ ਪ੍ਰੋਫਾਈਲ 'ਚ ਲਿਖ ਕੇ ਰੱਖੋ that you are data scientist or you are ML engineer, right? ਫਿਰ ਉਹ ਰਿਕਰੂਟਰਸ ਤੁਹਾਨੂੰ ਅਪਰੋਚ ਕਰਦੇ ਨੇ if you are good in your field, but obviously you should know your stuff as well, and ਇਹਦੇ ਵਿੱਚ you cannot make this up. So build your skills, skills we build ਕਰੋ, ਆਪਣੀ ਪ੍ਰੋਫਾਈਲ ਵੀ ਬਿਲਡ ਕਰੋ ਔਰ ਉਹਦੇ ਉੱਪਰ ਅਪਡੇਟ ਵੀ ਰੱਖੋ। Okay, so you can put your LinkedIn profile here. ਫਿਰ ਆਵੇ education ਸੈਕਸ਼ਨ ਆ ਗਿਆ। ਸਿੰਸ ਇਹ ਐਕੈਡਮੀਆ ਵਿੱਚ ਸਬਮਿਟ ਹੋਇਆ resume ਹੈ ਮੇਬੀ, ਇਸ ਲਈ ਉਹਦੇ ਵਿੱਚ ਕੀ ਹੁੰਦਾ ਕਿ ਐਜੂਕੇਸ਼ਨ ਬਹੁਤ ਮਹੱਤਵ ਰੱਖਦੀ ਹੈ। ਸੋ ਐਜੂਕੇਸ਼ਨ ਜਨਰਲੀ ਇੱਕ ਅਕੈਡਮਿਕ resume ਵਿੱਚ ਟੌਪ ਤੇ ਹੁੰਦੀ ਹੈ, but if you are doing a professional resume, it's fine, ਤੁਸੀਂ ਸਕਿੱਲਸ ਨੂੰ ਉੱਪਰ ਕਰ ਸਕਦੇ ਹੋ ਐਜੂਕੇਸ਼ਨ ਦੇ। ਓਕੇ, ਸੋ ਐਜੂਕੇਸ਼ਨ ਉਹਨਾਂ ਨੇ ਮਾਸਟਰਸ ਲਿਖੀ, ਬੈਚਲਰਸ ਦੱਸੀ ਔਰ ਆਪਣੀ ਜੀਪੀਏ ਦੱਸੀ ਕਿ ਮੈਂ 10 ਪੁਆਇੰਟ ਸਕੇਲ ਤੇ ਮੇਰੀ 9 ਹੈ। ਨਾਲ ਹੀ ਤੁਸੀਂ ਰੈਲੇਵੈਂਟ ਇਨਫੋਰਮੇਸ਼ਨ ਦੇ ਸਕਦੇ ਹੋ ਕਿ ਤੁਸੀਂ ਮਾਸਟਰ ਆਫ ਸਾਇੰਸ ਕੀਤੀ, ਮੈਂ ਆਹ ਕੋਰਸਿਸ ਲਏ, ਬੈਚਲਰਸ ਆਫ ਇੰਜੀਨੀਅਰਿੰਗ ਕੀਤੀ। Okay, then, sorry, then these are the skills. ਤੁਹਾਨੂੰ ਲੈਂਗੁਏਜਸ ਕਿਹੜੀਆਂ ਆਉਂਦੀਆਂ ਨੇ, ਵੈਬ ਟੈਕਨੋਲੋਜੀਜ਼ ਕਿਹੜੀ ਜਾਣਦੇ ਹੋ, ਡਾਟਾਬੇਸਿਸ ਕਿਹੜੇ ਨੇ, ਲਾਇਬ੍ਰੇਰੀਜ਼ ਤੁਹਾਨੂੰ ਕਿਹੜੀਆਂ ਆਉਂਦੀਆਂ ਨੇ, ਪਾਈਥਨ ਫਰੇਮਵਰਕ ਤੁਹਾਨੂੰ ਕਿਹੜਾ ਆਉਂਦਾ ਹੈ, ਆਪਰੇਟਿੰਗ ਸਿਸਟਮਸ ਕਿੰਨਾ ਤੇ ਕੰਮ ਕਰ ਲੈਂਦੇ ਹੋ ਐਂਡ ਕਿਹੜੇ ਅਦਰ ਟੂਲਸ ਤੁਸੀਂ ਯੂਜ਼ ਕਰ ਲੈਂਦੇ ਹੋ, right? So you can present all your skills here. ਇਹ ਐਕਚੁਅਲੀ IT ਜਾਂ ਫਿਰ ਕੰਪਿਊਟਰ ਸਾਇੰਸ ਨੂੰ ਡੈਡੀਕੇਟਿਡ ਹੈ, but this is true for every other field as well. ਤੁਸੀਂ ਮਕੈਨੀਕਲ ਦੇ ਹੋ ਸਕਦੇ ਹੋ, ਤੁਹਾਨੂੰ ਲੈਂਗੁਏਜਸ ਆ ਸਕਦੀਆਂ ਨੇ, ਆਪਣੇ ਕੰਪਿਊਟੇਸ਼ਨਲ ਸੌਫਟਵੇਅਰ ਹੁੰਦੇ ਨੇ, ਹੋ ਸਕਦਾ ਕਿ ਤੁਹਾਨੂੰ ਉਹ ਆਉਂਦੇ ਹੋਣ, so you can put information about all that in the skill section. Okay, next ਉਹਨਾਂ ਨੇ ਵਰਕ ਐਕਸਪੀਰੀਅੰਸ ਲਿਖਿਆ। ਸੋ ਵਰਕ ਐਕਸਪੀਰੀਅੰਸ ਵਿੱਚ ਉਹਨਾਂ ਨੇ ਲਿਖਿਆ ਕਿ ਉਹਨਾਂ ਦੀ ਪੋਸਟ ਕਿਹੜੀ ਸੀ, software ਇੰਜੀਨੀਅਰ ਇੰਟਰਨ ਕਿੱਥੇ ਸੀ, ਉਸ ਕੰਪਨੀ ਦਾ ਨਾਮ ਲਿਖਿਆ, ਲੋਕੇਸ਼ਨ ਦੱਸੀ ਤੇ ਉਹ ਕਦੋਂ ਤੋਂ ਕਦੋਂ ਤੱਕ ਸੀ। Date is very important and it ਹਮੇਸ਼ਾ ਰਿਵਰਸ ਕ੍ਰੋਨੋਲੋਜੀ ਵਿੱਚ ਹੁੰਦਾ ਹੈ। ਮਤਲਬ ਇਹ ਕਿ ਜਿਹੜੀ ਤੁਹਾਡੀ ਲੇਟੈਸਟ ਹੁੰਦੀ ਹੈ, ਉਹ ਸਭ ਤੋਂ ਉੱਪਰ ਆਉਂਦੀ ਹੈ। So you have to present your information in reverse chronological order. ਤੁਸੀਂ ਲੇਟੈਸਟ ਤੋਂ ਪਿੱਛੇ ਜਾਂਦੇ ਹੋ।
Okay, and see, everything is in bullet points. ਸਾਰਾ ਕੁਝ bullet points ਵਿੱਚ ਹੈ। Designed and developed subscription based notification, ਕੀਤਾ ਕੀ ਹੈ? Developed Jenkins plugin, ਇਹਨਾਂ ਨੇ ਇਹ ਕੀਤਾ ਹੈ, and automated and data engineering Python, resulting in 70% decrease in deployment time. ਤੇ ਉਹਨਾਂ ਨੇ ਜੋ ਵੀ ਕੀਤਾ ਹੈ, ਉਸ ਚੀਜ਼ ਦਾ ਇੰਪੈਕਟ ਕੀ ਹੈ? ਇੰਪੈਕਟ ਇਹ ਹੈ ਕਿ ਉਹਨਾਂ ਨੇ ਡਿਪਲੋਇਮੈਂਟ ਟਾਈਮ ਜਿਹੜਾ ਹੈ 70% ਘਟਾ ਦਿੱਤਾ। This 70% is very important. ਜੇ 70% ਜਾਂ ਇਹ ਮੈਟ੍ਰਿਕ ਇਸ ਲਾਈਨ ਵਿੱਚੋਂ ਕੱਢ ਦਈਏ, ਇਸ ਲਾਈਨ ਦਾ ਇੰਪੈਕਟ ਬਹੁਤ ਘਟ ਜਾਂਦਾ ਹੈ। So you don't have to write generalized or vague statements in your resume. Impactful statements ਲਿਖਣੇ ਨੇ, quantifiable results ਲਿਖਣੇ ਨੇ, ਮੈਟ੍ਰਿਕਸ ਯੂਜ਼ ਕਰਨੀਆਂ ਨੇ। ਓਕੇ, ਸੋ ਸਿਮਿਲਰਲੀ ਜਿਹੜੇ ਵੀ ਤੁਹਾਡੇ ਵਰਕ ਐਕਸਪੀਰੀਐਂਸਸ ਹੈ, ਤੁਸੀਂ ਉਹਨਾਂ ਨੂੰ ਮੈਂਸ਼ਨ ਕਰੋ। Then you can mention your projects, ਤੁਸੀਂ projects ਕਿਹੜੇ ਕੀਤੇ ਨੇ। Okay, and at last you can present your extracurricular. Now there is a trick to present your extracurricular activities as well. Generally ਕੀ ਹੁੰਦਾ ਹੈ ਕਿ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਵਿੱਚ ਆਪਾਂ ਇਹ ਲਿਖ ਦਿੰਨੇ ਆ, "I love reading, I love dancing," ਸਾਨੂੰ ਡਾਂਸਿੰਗ ਪਸੰਦ ਹੈ, ਸਿੰਗਿੰਗ ਪਸੰਦ ਹੈ। Those are fine activities, but extra there is an art ਕਿ ਤੁਸੀਂ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਵੀ ਉਹ ਮੈਂਸ਼ਨ ਕਰ ਸਕਦੇ ਹੋ ਜਿਹੜੀਆਂ ਤੁਹਾਡੀਆਂ ਫੀਲਡ ਨਾਲ ਰਿਲੇਟਡ ਨੇ। Okay, so you can also represent extracurricular activities which are directly relevant to your field. For example, ਉਹਨੇ extracurricular ਚ ਲਿਖਿਆ ਕਿ ਮੈਂ hackathons ਵਿੱਚ ਪਾਰਟਿਸਿਪੇਟ ਕਰਦਾ ਸੀ। He loves coding, right? And hackathon is related to coding and all that. So it directly tells ਕਿ ਬੰਦੇ ਨੂੰ ਜਿਹੜਾ ਉਹਨੇ ਕੰਮ ਐਕੈਡਮੀਆ 'ਚ ਜਾਂ ਉਹਨੇ ਕਲਾਸ ਵਿੱਚ ਕੀਤਾ ਹੈ, ਉਸ ਤੋਂ ਅਲੱਗ ਵੀ ਬਾਹਰ ਵੀ ਇਹਨੂੰ ਇੰਟਰਸਟ ਸੀ ਇਸ ਫੀਲਡ ਦਾ। ਸੋ ਇਹਨੇ ਉੱਥੇ ਵੀ ਜਾ ਕੇ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਵਿੱਚ ਵੀ ਆਪਣੇ ਹੁਨਰ ਨੂੰ ਨਿਖਾਰਿਆ ਹੈ। So that is a way to represent your extracurricular activities more impactfully. Okay, ਤੁਸੀਂ ਐਂਡ ਸੋਸ਼ਲ ਇੰਪੈਕਟਫੁਲ ਕੰਮ ਲਿਖ ਸਕਦੇ ਹੋ। ਤੁਸੀਂ ਬਲੱਡ ਡਰਾਈਵਸ ਆਰਗੇਨਾਈਜ਼ ਕੀਤੀਆਂ ਨੇ, ਲੀਡਰਸ਼ਿਪ ਰੋਲਸ ਦੱਸ ਸਕਦੇ ਹੋ ਕਿ ਤੁਸੀਂ ਆਪਣੇ hackathons ਨੂੰ ਕੰਡਕਟ ਕੀਤਾ ਹੈ ਆਪਣੇ ਕਾਲਜ ਵਿੱਚ, ਟੀਮਸ ਨੂੰ ਲੀਡ ਕੀਤਾ ਹੈ, right? Those are more impactful extracurricular activities and hobbies that rather than just telling that I love singing or dancing. Don't waste your resume on that. Resume ਇੱਕ ਪੇਜ ਦਾ ਹੋਣਾ ਚਾਹੀਦਾ ਹੈ if you are an entry level. ਦੋ ਪੇਜ ਦਾ ਉਹਨਾਂ ਲਈ ਹੁੰਦਾ ਹੈ ਜਿਨ੍ਹਾਂ ਦਾ ਐਕਸਪੀਰੀਅੰਸ 8-10 ਸਾਲ ਦਾ ਹੋ ਜਾਂਦਾ ਹੈ probably, but keep it short, one page, crisp, to the point, place everything strategically. ਜਿਹੜਾ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬਾਰੇ ਜੌਬ ਲਈ ਉਹ ਜਾਣਨ, ਉਹਨਾਂ ਨੂੰ ਟੌਪ ਤੇ ਰੱਖੋ, right? So let me stop sharing. ਤੁਹਾਡੇ ਕੋਲ ਲਿੰਕ ਹੈ, ਇਸ ਲਿੰਕ ਵਿੱਚ ਸਾਰੇ ਰਿਜ਼ਿਊਮੇ ਤੁਸੀਂ ਦੇਖਿਓ how they are done. ਤੁਹਾਨੂੰ ਉੱਥੇ ਬਹੁਤ ਅੱਛੀ ਇਨਫੋਰਮੇਸ਼ਨ ਮਿਲੇਗੀ। Okay, sounds good. ਕਿੰਨਿਆਂ ਨੂੰ ਰੈਜ਼ਿਊਮੇ ਸੈਂਪਲ ਸਮਝ ਆਏ? ਆਈ ਮੀਨ, ਥੋੜਾ ਆਈਡੀਆ ਮਿਲਿਆ, right? So I think that that should be a good starting point for you. So Yeah, I think this is not required. Now, don'ts of a resume. ਮੈਂ ਤੁਹਾਨੂੰ ਸੈਂਪਲ ਦਿਖਾਇਆ ਕਿਹੜੀ ਚੀਜ਼ resume 'ਚ ਤੁਸੀਂ ਕਦੀ ਨਹੀਂ ਕਰਨੀ। The first is typos and grammatical errors. Spelling mistake ਬਿਲਕੁਲ ਨਹੀਂ ਹੋਣੀ ਚਾਹੀਦੀ। It's just one page essay, one page content. ਤੁਸੀਂ ਸਿਰਫ ਇੱਕ ਪੇਜ ਲਿਖਣਾ ਹੈ and you are one of 1000 applicants, so ਉਹਦੇ ਵਿੱਚ ਐਰਰਸ, ਗ੍ਰਾਮਰ ਐਰਰਸ ਜਾਂ ਸਪੈਲਿੰਗ ਮਿਸਟੇਕਸ ਦੀ ਗੁੰਜਾਇਸ਼ ਨਹੀਂ ਹੁੰਦੀ। Okay. Second, unprofessional email ID. Contact information ਦੇਣੀ ਬਹੁਤ ਨੈਸੈਸਰੀ ਹੈ। ਜਿਹੜੀ ਈਮੇਲ ਆਈਡੀ ਉੱਪਰ ਹੁੰਦੀ ਹੈ, ਮੇਕ ਸ਼ੋਰ ਕਿ ਤੁਹਾਨੂੰ ਜਿਹੜੀਆਂ ਈਮੇਲ ਆਈਡੀਜ਼ ਨੇ ਉਹ ਪ੍ਰੋਫੈਸ਼ਨਲ ਈਮੇਲ ਆਈਡੀਜ਼ ਹੋਣ, ਨਾਟ ਪਰਸਨਲ। ਇੰਪੈਕਟਫੁਲ ਨਹੀਂ ਹੁੰਦਾ ਇੰਨਾ। ਸੋ you might have gotten the email IDs from your university ਜਾਂ ਕਾਲਜਸ। ਤੁਸੀਂ ਬੈਚਲਰਸ ਵਿੱਚ ਹੋ ਤਾਂ ਤੁਹਾਨੂੰ ਕਾਲਜ, ਯੂਨੀਵਰਸਿਟੀ ਤੁਹਾਡੀ ਆਈਡੀਜ਼ ਦਿੰਦੀਆਂ ਨੇ, use that. Next, too long ਜਾਂ ਟੂ ਸ਼ਾਰਟ ਹੋਵੇ। ਟੂ ਸ਼ਾਰਟ ਇਹ ਦੱਸਦਾ ਹੈ ਕਿ ਪੂਰੀ ਇਨਫੋਰਮੇਸ਼ਨ ਨਹੀਂ ਲਿਖੀ, and if it is too long, the recruiter doesn't have time. ਠੀਕ ਹੈ? So you have to see ਕਿ ਇਹਨੂੰ ਇੱਕ ਬੰਦਾ ਜੱਜ ਕਰ ਰਿਹਾ ਹੈ, there is a subjectivity. ਇਨਸਾਨ ਤਾਂ ਇਨਸਾਨ ਹੀ ਹੁੰਦਾ, right? So you have to ਉਸ ਦਾ ਅਟੈਂਸ਼ਨ ਕਿਵੇਂ ਹੋਲਡ ਕਰਕੇ ਰੱਖਣਾ ਹੈ। So it shouldn't be too long too. One page for you is more than sufficient. Next, lack of keywords. ਇਸ ਤੇ ਆਪਾਂ ਹੋਰ ਅਗਲੀ ਸਲਾਈਡ 'ਚ ਡਿਸਕਸ ਕਰਾਂਗੇ, that's actually very critical. Next, listing references. ਅਕਸਰ ਕੀ ਹੁੰਦਾ ਕਿ ਰੈਫਰੈਂਸ ਪਾ ਦਿੰਦੇ ਨੇ ਥੱਲੇ ਕਿ ਤੁਸੀਂ ਸਾਡੇ ਬਾਰੇ ਜੇ ਹੋਰ ਜਾਣਨਾ ਚਾਹੁੰਦੇ ਹੋ ਤਾਂ you can contact this person. Some people do it. It's not required. Don't put in references. That's something that you do in academic resumes, not in professional CVs or resume.